ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਅਪਡੇਟ ਦੇਣ ਜਾ ਰਹੇ ਹਾਂ ਸਵੇਰੇ ਛੇ ਵਜੇ ਦੀ ਪੌਂਗ ਡੈਮ ਦੀ। ਇਸ ਸਮੇਂ ਆਪਾਂ ਮੌਜੂਦ ਹਾਂ ਸਤਲੁਜ ਦਰਿਆ ਦੇ ਕੰਢੇ ਤੇ, ਤੇ ਆਪਾਂ ਨੂੰ ਪਤਾ ਕਿ ਰਾਤ ਹਰੀਕੇ ਹੈੱਡ ਵਰਕਸ ਤੋਂ ਜਿਹੜਾ ਪਾਣੀ ਆ ਉਹ ਲਗਭਗ ਸਤੱਤਰ ਹਜ਼ਾਰ ਕਿਊਸਿਕ ਜਿਹੜਾ ਛੇ ਵਜੇ ਪਾਣੀ ਛੱਡਿਆ ਗਿਆ ਸੀਗਾ, ਤੇ ਲਗਭਗ ਹਰੀਕੇ ਹੈੱਡ ਤੇ ਜਿਹੜਾ ਇੱਕ ਲੱਖ ਤੋਂ ਵੱਧ ਕਿਊਸਿਕ ਜਿਹੜਾ ਪਾਣੀ ਆ ਉਹ ਹਰੀਕੇ ਹੈੱਡ ਤੇ ਪਹੁੰਚ ਰਿਹਾ ਸੀ। ਕੁਛ ਜਿਹੜਾ ਪਾਣੀ ਸੀ ਉਹ ਨਹਿਰਾਂ ਦੇ ਵਿੱਚ ਟਰਾਂਸਫਰ ਕੀਤਾ ਜਾ ਰਿਹਾ ਸੀਗਾ। ਉਹ ਜਦੋਂ ਸਤੱਤਰ ਹਜ਼ਾਰ ਪਾਣੀ ਛੱਡਣ ਦੇ ਕਾਰਨ ਜਿਹੜਾ ਆਪਣੇ ਇਥਾੜ ਏਰੀਆ ਦੇ ਵਿੱਚ ਕਾਫੀ ਜਿਹੜੀਆਂ ਜ਼ਮੀਨਾਂ ਦੇ ਉੱਪਰ ਜਿਹੜਾ ਝੋਨੇ ਦੇ ਉੱਪਰ ਜਿਹੜਾ ਪਾਣੀ ਚੜ੍ਹ ਚੁੱਕਾ, ਕਾਫੀ ਜ਼ਮੀਨਾਂ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਫਲੋ ਕਰ ਰਿਹਾ, ਪਾਣੀ ਜਿਹੜਾ ਲਗਾਤਾਰ ਰਾਤ ਦਾ ਵੱਧ ਰਿਹਾ। ਸੋ ਹੁਣ ਇੱਥੇ ਵੀਰ ਵੀ ਮੌਜੂਦ ਆ, ਉਹਨਾਂ ਨਾਲ ਵੀ ਆਪਾਂ ਤੁਹਾਡੀ ਗੱਲਬਾਤ ਕਰਵਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਜਿਹੜੀ ਸਵੇਰੇ ਛੇ ਵਜੇ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਪੌਂਗ ਡੈਮ ਦੀ ਜਿਹੜੀ ਅਪਡੇਟ ਆ ਉਹ ਆਪਾਂ ਤੁਹਾਨੂੰ ਜਿਹੜੀ ਇੱਕ ਵਾਰ ਉਹ ਦੇ ਦਿੰਨੇ ਆ ਜੀ। ਜੇਕਰ ਆਪਾਂ ਸਵੇਰੇ ਛੇ ਵਜੇ ਪੌਂਗ ਡੈਮ ਦੀ ਡਾਟਾ ਦੇਖੀਏ ਤਾਂ ਟੋਟਲ ਜਿਹੜਾ ਪਾਣੀ ਰੱਖਣ ਦੀ ਸ਼ਮਤਾ ਹੈ ਉਹ ਚੌਦਾਂ ਸੌ ਫੁੱਟ ਆ। ਜੇਕਰ ਰੈਸਟ ਲੈਵਲ ਦੀ ਸਵੇਰੇ ਛੇ ਵਜੇ ਦੀ ਗੱਲ ਕਰੀਏ ਤਾਂ ਜਿਹੜਾ ਤੇਰਾਂ ਸੌ ਸਤੱਤਰ ਪੁਆਇੰਟ ਗਿਆਰਾਂ ਫੁੱਟ ਤੇ ਜਿਹੜਾ ਚੱਲ ਰਿਹਾ। ਇਨਫਲੋ ਦੀ ਗੱਲ ਕਰੀਏ ਤਾਂ ਪੰਜਾਹ ਹਜ਼ਾਰ ਇੱਕ ਸੌ ਛਿਆਸੀ ਕਿਊਸਿਕ ਜਿਹੜਾ ਪਾਣੀ ਆ ਸਵੇਰੇ ਛੇ ਵਜੇ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਜਿਹੜਾ ਪੰਜਾਹ ਹਜ਼ਾਰ ਇੱਕ ਸੌ ਛਿਆਸੀ ਕਿਊਸਿਕ ਜਿਹੜਾ ਪਾਣੀ ਆ ਉਹ ਪੌਂਗ ਡੈਮ ਦੇ ਵਿੱਚ ਆ ਰਿਹਾ, ਜਿਹੜਾ ਕਿ ਕੱਲ ਸ਼ਾਮੀ ਛੇ ਵਜੇ ਅੜਤਾਲੀ ਹਜ਼ਾਰ ਪੰਜ ਸੌ ਤਰਤਾਲੀ ਕਿਊਸਿਕ ਆ ਰਿਹਾ ਸੀ। ਜੇਕਰ ਸ਼ਾਮ ਦੇ ਮੁਕਾਬਲੇ ਦੇਖੀਏ ਤੇ ਜਿਹੜਾ ਹੁਣ ਪਾਣੀ ਆ ਸਵੇਰੇ ਛੇ ਵਜੇ ਉਹ ਜਿਹੜਾ ਪਾਣੀ ਦੀ ਮਾਤਰਾ ਪੰਜਾਹ ਹਜ਼ਾਰ ਇੱਕ ਸੌ ਛਿਆਸੀ ਕਿਊਸਿਕ ਜਿਹੜਾ ਪਾਣੀ ਆ ਉਹ ਆ ਰਿਹਾ। ਜੇਕਰ ਇਸ ਦੇ ਵਿੱਚ ਆਪਾਂ ਐਵਰੇਜ ਡਾਟਾ ਦੇ ਵਿੱਚ ਇੰਨਾ ਪਾਣੀ ਆ ਰਿਹਾ, ਜੇਕਰ ਟਰਬਾਈਨਾਂ ਦੇ ਥਰੂ ਆਊਟਫਲੋ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਸੱਤ ਸੌ ਤਰਾਨਵੇਂ ਕਿਊਸਿਕ ਜਿਹੜਾ ਪਾਣੀ ਆ ਟਰਬਾਈਨਾਂ ਦੇ ਥਰੂ ਜਿਹੜਾ ਆਊਟਫਲੋ ਕੀਤਾ ਜਾ ਰਿਹਾ। ਜੇਕਰ ਆਪਾਂ ਸਪਿਲਵੇ ਗੇਟਾਂ ਦੀ ਗੱਲ ਕਰੀਏ, ਜਿਹੜੇ ਗੇਟ ਖੋਲ੍ਹੇ ਗਏ ਹਨ ਪੌਂਗ ਡੈਮ ਤੋਂ, ਉਹਦੇ ਥਰੂ ਜਿਹੜਾ ਉਨਤਾਲੀ ਹਜ਼ਾਰ ਦੋ ਸੌ ਅਠੱਤੀ ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਆਊਟਫਲੋ ਕਰ ਰਿਹਾ, ਟਰਬਾਈਨਾਂ ਥਰੂ ਜਿਹੜਾ ਸਤਾਰਾਂ ਹਜ਼ਾਰ ਸੱਤ ਸੌ ਤਰਾਨਵੇਂ ਕਿਊਸਿਕ ਕਰ ਰਿਹਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ ਸਤਵੰਜਾ ਹਜ਼ਾਰ ਇਕੱਤੀ ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕਰ ਰਿਹਾ ਪੌਂਗ ਡੈਮ ਤੋਂ ਐਵਰੇਜ ਡਾਟੇ ਦੇ ਵਿੱਚ ਸਵੇਰੇ ਛੇ ਵਜੇ। ਹੁਣ ਜੇਕਰ ਆਪਾਂ ਆਪਾਂ ਐਕਚੁਅਲ ਡਾਟੇ ਦੀ ਗੱਲ ਕਰੀਏ, ਉਹਦੇ ਵਿੱਚ ਜਿਹੜਾ ਇਨਫਲੋ ਆ ਉਹ ਜਿਹੜਾ ਕੱਲ ਸ਼ਾਮੀ ਸੀ ਉਹ ਸਤਵੰਜਾ ਹਜ਼ਾਰ ਇਕੱਤੀ ਕਿਊਸਿਕ ਹੋ ਰਿਹਾ ਸੀ। ਜੇਕਰ ਹੁਣ ਸਵੇਰੇ ਛੇ ਵਜੇ ਦੀ ਰਿਪੋਰਟ ਦੇਖੀਏ ਤਾਂ ਜਿਹੜਾ ਐਕਚੁਅਲ ਡਾਟਾ ਦੇ ਵਿੱਚ ਇਨਫਲੋ ਆ ਤਰੇਹਠ ਹਜ਼ਾਰ ਛੇ ਸੌ ਦੋ ਕਿਊਸਿਕ ਜਿਹੜਾ ਪਾਣੀ ਆ ਇਨਫਲੋ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਗੱਲ ਕਰੀਏ ਤਾਂ ਆਊਟਫਲੋ ਜਿਹੜਾ ਫਿਲਹਾਲ ਉਨਾ ਹੀ ਹੋ ਰਿਹਾ, ਸਤਵੰਜਾ ਹਜ਼ਾਰ ਇਕੱਤੀ ਕਿਊਸਿਕ ਜਿਹੜਾ ਐਕਚੁਅਲ ਡਾਟਾ ਦੇ ਵਿੱਚ ਉਹ ਆਊਟਫਲੋ ਕੀਤਾ ਜਾ ਰਿਹਾ। ਜੇਕਰ ਮੌਸਮ ਦੀ ਗੱਲ ਕਰੀਏ ਤਾਂ ਫਿਲਹਾਲ ਜਿਹੜਾ ਪੌਂਗ ਡੈਮ ਤੇ ਜਿਹੜਾ ਮੌਸਮ ਆ ਉਹ ਜਿਹੜਾ ਮੀਂਹ ਪੈ ਰਿਹਾ ਹੈ ਪੌਂਗ ਡੈਮ ਤੇ ਸਵੇਰੇ ਛੇ ਵਜੇ। ਸੋ ਮੇਰੇ ਵੀਰੋ, ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ ਤੇ ਪਲ ਪਲ ਦੀ ਜਿਹੜੀ ਤੁਸੀਂ ਖਬਰ ਦੇਖਣ ਲਈ ਆਪਣਾ YouTube channel Sukh Lattia follow subscribe ਕਰਕੇ ਰੱਖ ਲਓ। ਆਪਾਂ ਜਿਹੜੀ ਆ ਜਾਣਕਾਰੀ ਸਹੀ ਸਮੇਂ ਤੁਹਾਨੂੰ ਸਹੀ ਰਿਕਾਰਡਿੰਗ ਜਿਹੜੀ ਪਹੁੰਚਾਉਂਦੇ ਰਵਾਂਗੇ। ਇਸ ਸਮੇਂ ਆਪਾਂ ਮੌਜੂਦ ਆ ਹਰੀਕੇ ਹੈੱਡ ਤੋਂ ਅਗਲੇ ਪਾਸੇ ਜਿਹੜੇ ਤੁਸੀਂ ਦਰਿਆ ਦੇ ਸਾਰਾ ਏਰੀਆ ਜਿਹੜਾ ਦੇਖ ਰਹੇ ਹੋ, ਲਗਭਗ ਇਸ ਏਰੀਆ ਦੇ ਵਿੱਚ ਬੁਰੀ ਤਰ੍ਹਾਂ ਜਿਹੜਾ ਪਾਣੀ ਫੈਲ ਚੁੱਕਾ। ਆਪਾਂ ਇਸ ਸਮੇਂ ਜਿਹੜਾ ਉੱਚੀ ਜਗ੍ਹਾ ਤੇ ਮੌਜੂਦ ਆ। ਥੋੜਾ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਜਿਹੜਾ ਪਾਣੀ ਆ ਕਾਫੀ ਜਿਹੜਾ ਝੋਨਿਆਂ ਦੇ ਵਿੱਚ ਉਹ ਜਿਹੜਾ ਫੈਲ ਚੁੱਕਾ ਹੈ। ਦੂਰ ਤੱਕ ਤੁਸੀਂ ਦੇਖ ਰਹੇ ਹੋਵੋਗੇ ਆਹ ਸਾਰਾ ਪਾਸਾ ਜਿਹੜਾ ਪਾਣੀ ਦਾ ਹੀ ਚੱਲ ਰਿਹਾ ਹੈ। ਆਹ ਜਿਹੜਾ ਬਹੁਤ ਜਗ੍ਹਾ ਉੱਚੀ ਤੇ ਇਹਦੇ ਵਿੱਚ ਵੀ ਜੀ ਪਾਣੀ ਆ ਗਿਆ ਨਾ, ਆਹ ਜਿਹੜਾ ਉੱਚੀ ਜਗ੍ਹਾ, ਇਸ ਦੇ ਵਿੱਚ ਵੀ ਜਿਹੜਾ ਇਹ ਪਾਣੀ ਰਾਤ ਦਾ ਜਿਹੜਾ ਪੈਣਾ ਸ਼ੁਰੂ ਹੋ ਚੁੱਕਿਆ। ਬਾਕੀ ਜਿਹੜੀ ਪਲ ਪਲ ਦੀ ਖਬਰ ਦੇਖਣ ਲਈ ਤੁਸੀਂ Sukh Lattia YouTube channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਜਿਹੜੀ ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਆਪਾਂ ਤੁਹਾਨੂੰ ਪਾਣੀ ਦਾ ਥੋੜਾ ਜਿਹਾ ਜਿਹੜਾ ਫਲੋ ਵੀ ਦਿਖਾ ਦਿੰਨੇ ਆ। ਪਾਣੀ ਜਿਹੜਾ ਜੇਕਰ ਅਸੀਂ ਕੋਲੇ ਹੁਣ ਖੜੇ ਆ, ਇੱਥੋਂ ਤੁਸੀਂ ਅੰਦਾਜ਼ਾ ਥੋੜਾ ਜਿਹਾ ਲਾ ਲਿਓ, ਪਾਣੀ ਜਿਹੜਾ ਫਿਲਹਾਲ ਤੇਜ਼ ਹੀ ਚੱਲ ਰਿਹਾ, ਜਿਹੜਾ ਪਾਣੀ ਆ ਵੱਧ ਰਿਹਾ ਹੈ। ਆਹ ਪਾਣੀ ਤੁਸੀਂ ਹਿੱਲਣ ਤੋਂ ਅੰਦਾਜ਼ਾ ਲਾ ਲਿਓ ਕਿ ਇੱਕੇ ਦਮ ਜਿਹੜਾ ਲਾਰਾ ਮਾਰਦਾ ਪਾਣੀ ਜਿਹੜਾ ਵੱਧ ਰਿਹਾ ਹੈ। ਆਪਾਂ ਮੌਜੂਦ ਆ ਇੱਥੇ ਆਪਣੇ ਤੁੜਾਂ ਦੀਆਂ ਬਾਈਕਾਂ ਦੇ, ਇੱਥੋਂ ਲਗਭਗ ਜਿਹੜਾ ਬੰਡਾਲਾ ਪੋਲ ਆ ਦੋ ਤੋਂ ਤਿੰਨ ਕਿਲੋਮੀਟਰ ਆ। ਜੇਕਰ ਆਪਾਂ ਗੱਲ ਕਰੀਏ ਹਰੀਕੇ ਹੈਡਵਰਕਸ ਦੀ ਤੇ ਉਹ ਜਿਹੜਾ ਇੱਥੋਂ ਪਿਛਲੇ ਪਾਸੇ ਦਸ ਤੋਂ ਬਾਰਾਂ ਕਿਲੋਮੀਟਰ ਆ। ਇੱਥੇ ਆਪਣੇ ਨਾਲ ਵੀਰ ਜੀ ਮੌਜੂਦ ਆ, ਉਹਨਾਂ ਨਾਲ ਵੀ ਕਰਦੇ ਆਂ ਗੱਲਬਾਤ, ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰੀ ਚੱਲੋ। ਕਮੈਂਟਾਂ ਵਿੱਚ ਤੁਸੀਂ ਆਪਣੇ ਏਰੀਆ ਦਾ ਨਾਮ ਜਰੂਰ ਲਿਖੋ, ਤਾਂ ਜਿਹੜੀ ਪਤਾ ਲੱਗਦਾ ਰਹੇ ਕਿੱਥੇ ਕਿੱਥੇ ਜਿਹੜਾ ਕਿੰਨਾ ਕਿੰਨਾ ਪਾਣੀ ਚੱਲ ਰਿਹਾ। ਸੋ ਜਿਹੜੀ ਜਗ੍ਹਾ ਤੇ ਆਪਾਂ ਮੌਜੂਦ ਆ, ਇਹ ਥੋੜੀ ਜਗ੍ਹਾ ਉੱਚੀ ਆ, ਬਾਕੀ ਜਿਹੜਾ ਸਾਰਾ ਦੂਰ ਦੂਰ ਤੱਕ ਤੁਹਾਨੂੰ ਜਿਹੜਾ ਉਹ ਪਾਣੀ ਹੀ ਨਜ਼ਰ ਆਵੇਗਾ। ਪਾਣੀ ਦਾ ਜਿਹੜਾ ਵਹਾਅ ਹੈ ਅਸੀਂ ਜਿਹੜਾ ਦੇਖ ਰਹੇ ਹਾਂ ਕੈਮਰੇ ਦੇ ਵਿੱਚ, ਹੋ ਸਕਦਾ ਰਿਕਾਰਡ ਥੋੜਾ ਜਿਹਾ ਘੱਟ ਹੋਵੇ, ਤੇਜ਼ ਜਿਹੜਾ ਪਾਣੀ ਉਹ ਬਹੁਤ ਜ਼ਿਆਦਾ ਜਿਹੜਾ ਤੇਜ਼ ਉਹ ਚੱਲ ਰਿਹਾ। ਬਾਕੀ ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਜ਼ਰੂਰ ਕਰੋ। ਬਾਕੀ ਆਪਣੇ ਇੱਥੇ ਵੀਰ ਜੀ ਮੌਜੂਦ ਆ, ਉਹਨਾਂ ਨਾਲ ਵੀ ਜਿਹੜੀ ਕਰਦੇ ਆ ਗੱਲਬਾਤ। ਮੈਂ ਵੀਰ ਜੀ ਨੂੰ ਕਹਿੰਦਾ ਇੱਧਰ ਆ ਜਾਓ ਸਾਰੇ ਜਣੇ ਜੀ।
ਆਜੋ ਇੱਧਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਹੜੀ ਜਗ੍ਹਾ ਤੇ ਆਪਾਂ ਮੌਜੂਦ ਆ ਜੀ?
ਆਪਾਂ ਜੀ ਪਿੰਡ ਕੁਤਬਦੀਨ ਨਾਲ ਬੈਗ ਤੁੜਾਂ ਵਾਲੀ।
ਠੀਕ ਹੈ, ਬੈਗ ਤੁੜਾਂ ਦੀਆਂ ਬਾਈਕਾਂ ਤੇ ਆਪਾਂ ਮੌਜੂਦ ਆ।
ਹਾਂਜੀ।
ਸਵੇਰ ਦੇ ਲਗਭਗ ਛੇ ਵੱਜ ਚੁੱਕੇ ਨੇ, ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਆਪਾਂ ਵੀਡੀਓ ਰਿਕਾਰਡ ਕਰ ਰਹੇ ਹਾਂ, ਦਿਨ ਸ਼ੁੱਕਰਵਾਰ।
ਹਾਂਜੀ। ਹਾਂਜੀ।
ਤੇ ਪਾਣੀ ਦਾ ਸਾਨੂੰ ਤੁਸੀਂ ਇੱਕ ਵਾਰੀ ਮਾਹੌਲ ਜ਼ਰੂਰ ਦੱਸੋ, ਪਾਣੀ ਦਾ ਮਾਹੌਲ ਕੀ ਚੱਲ ਰਿਹਾ ਜੀ?
ਪਾਣੀ ਅਜੇ ਵਧ ਹੀ ਰਿਹਾ ਜੀ।
ਠੀਕ ਹੈ, ਰਾਤ ਦਾ ਕਿੰਨਾ ਕੁ ਪਾਣੀ ਵੱਧ ਚੁੱਕਾ?
ਹਾਂਜੀ। ਰਾਤ ਦਾ ਅੱਧਾ ਕੁ ਫੁੱਟ ਵਧ ਗਿਆ।
ਅੱਧਾ ਫੁੱਟ ਰਾਤ, ਮਤਲਬ ਕਿ ਇੱਕੇ ਵਾਰੀ ਜਦੋਂ ਫੁੱਲ ਪਾਣੀ ਵਧਿਆ, ਉਸ ਤੋਂ ਬਾਅਦ ਹੌਲੀ ਹੌਲੀ ਵਧਿਆ।
ਹਾਂਜੀ। ਹੌਲੀ ਹੌਲੀ ਵੱਧਦਾ। ਹਾਂਜੀ।
ਠੀਕ ਹੈ, ਹੁਣ ਜੇਕਰ ਤੁਹਾਨੂੰ ਥੋੜਾ ਪਾਣੀ ਦਾ ਅੰਦਾਜ਼ਾ ਜ਼ਿਆਦਾ ਹੁੰਦਾ ਹੈ, ਜੇਕਰ ਹੁਣ ਆਪਾਂ ਪਾਣੀ ਦਾ ਵਹਾਅ ਦੇਖੀਏ ਥੱਲੇ ਵੀ, ਤੇ ਪਾਣੀ ਵੱਧ ਰਿਹਾ ਕਿ ਘਟ ਰਿਹਾ ਹੁਣ?
ਹਾਂਜੀ ਹਾਂਜੀ। ਹਾਂਜੀ। ਨਹੀਂ, ਪਾਣੀ ਵੱਧ ਰਿਹਾ ਜੀ।
ਉਹ ਜਿਹੜਾ ਛੱਲਾਂ ਵੱਕੇ ਜੇ ਮਾਰਦਾ ਪਾਣੀ ਹੈ ਨਾ?
ਹਾਂਜੀ ਹਾਂਜੀ, ਪਾਣੀ ਅਜੇ ਵੱਧਦਾ ਹੈ।
ਠੀਕ ਆ। ਤੇ ਹੋਰ ਕੋਈ ਖਬਰ, ਪਾਣੀ ਘਟਣ ਦੇ ਕੋਈ ਅਸਾਰ ਹੈਗੇ ਆ?
ਨਹੀਂ ਜੀ, ਅਜੇ ਨਹੀਂ ਕੋਈ ਹਿਸਾਬ, ਵੱਧ ਹੀ ਰਿਹਾ।
ਅਜੇ ਕੋਈ ਅਜੇ ਪਾਣੀ ਵੱਧ ਹੀ ਰਿਹਾ ਹਨਾ?
ਹਾਂਜੀ ਹਾਂਜੀ।
ਤੇ ਇਧਰ ਆਪਣੇ ਕਿੰਨੇ ਕੁ ਝੋਨੇ ਝਾਨੇ ਜਿਹੜੇ ਰਾਤ ਦੇ ਜਾਂ ਪਹਿਲਾਂ ਵੀ ਡੁੱਬੇ ਹੋਏ ਆ, ਆਪਾਂ ਨੂੰ ਪਤਾ ਨੀਵੀਆਂ ਇਲਾਕਿਆਂ ਦੇ ਵਿੱਚ, ਹੁਣ ਕੋਈ ਜਿਹੜੇ ਉੱਚਿਆਂ ਇਲਾਕਿਆਂ ਵੀ ਪਾਣੀ ਪੈਣਾ ਸ਼ੁਰੂ ਹੋ ਚੁੱਕਾ?
ਉੱਚਿਆਂ 'ਚ ਵੀ ਸ਼ੁਰੂ ਹੋ ਗਿਆ ਜੀ, ਕੱਲ੍ਹ ਦਾ ਸ਼ੁਰੂ ਹੋ ਗਿਆ, ਕੱਲ੍ਹ ਦੋ ਤਿੰਨ ਵਜੇ ਸ਼ੁਰੂ ਹੋ ਗਿਆ।
ਠੀਕ ਹੈ,
ਹਾਂਜੀ।
ਠੀਕ ਹੈ। ਇਧਰ ਹੁਣ ਕਿਹੜੇ ਇਲਾਕੇ 'ਚ ਪਾਣੀ ਜਾ ਰਿਹਾ ਜਿਹੜਾ ਝੋਨਿਆਂ ਦੇ ਵਿੱਚ ਦੀ ਜਾਂਦਾ ਪਿਆ?
ਇਹ ਮੋਹਨਪੁਰੀਆਂ ਦੀ ਬਸਤੀ ਵੱਲ, ਪਿੰਡ ਕੁਤਬਦੀਨ ਵਾਲਾ।
ਕੁਤਬਦੀਨ ਪਾਣੀ ਲੱਗ ਗਿਆ ਹੋਊ ਕਿ ਨਹੀਂ ਅਜੇ ਲੱਗਾ ਹੋਊ?
ਇਹ ਮੋਹਨਪੁਰੀਆਂ ਦੀ ਬਸਤੀ ਦੇ ਕੋਲ ਚੱਲ ਗਏ।
ਉੱਥੇ ਮਤਲਬ ਕਿ ਝੋਨਿਆਂ ਦੇ ਵਿੱਚ ਵਿੱਚ ਪਹੁੰਚ ਗਿਆ ਪਾਣੀ, ਜਿਵੇਂ ਥੱਲੇ ਮੁੱਢ ਮੁੱਢ ਕੱਜ ਕੇ ਤੁਰਿਆ ਜਾਂਦਾ ਪਾਣੀ, ਮਤਲਬ ਕਿ ਵਾਧਾ ਪਿਆ ਤੇ ਪਾਣੀ ਵੱਧ।
ਹਾਂਜੀ ਹਾਂਜੀ, ਵਿੱਚ ਵਿੱਚ ਚੱਲ ਗਿਆ ਥੱਲੇ ਥੱਲੇ। ਹਾਂਜੀ ਹਾਂਜੀ। ਹਾਂਜੀ ਹਾਂਜੀ। ਆਹ ਜਿਵੇਂ ਕੋਈ ਉੱਚਾ ਨੀਵਾਂ ਥਾਂ ਹੈ, ਐਵੇਂ ਰੋਕ ਰੋਕ ਕੇ ਤੇ ਬਈ ਚੜ੍ਹਦਾ ਹੀ ਜਾਂਦਾ ਤਾਂ।
ਹਾਂਜੀ, ਠੀਕ ਆ।
ਹਾਂਜੀ।
ਤੇ ਥੋੜਾ ਜਿਹਾ ਤੁਸੀਂ ਅਗਲੀਆਂ ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ? ਥੋੜਾ ਆਪਾਂ ਨੂੰ ਬਚਾਣੀ ਤੋਂ ਪਾਣੀ ਥੋੜਾ ਬਚਾਅ ਹੀ ਕਰਨਾ ਚਾਹੀਦਾ, ਪਾਣੀ ਵੱਧ ਰਿਹਾ।
ਹਾਂਜੀ ਹਾਂਜੀ, ਬਚਾਅ ਹੀ ਜੀ ਅਜੇ ਪਾਣੀ ਦੇ, ਕਿਉਂਕਿ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ।
ਠੀਕ ਆ, ਥੋੜਾ ਆਪਾਂ ਨੂੰ ਅਫਵਾਹਾਂ ਤੋਂ ਵੀ ਬਚਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ
ਕਈ ਵਾਰੀ ਇੱਕ ਡਰ ਦਾ ਹੀ ਮਾਹੌਲ ਬੜਾ ਬਣ ਜਾਂਦਾ ਹਨਾ। ਆਪਾਂ ਮੌਕੇ ਦੀ ਰਿਪੋਰਟ ਤੁਹਾਨੂੰ ਦਿੰਦੇ ਹੀ ਰਹਿੰਦੇ ਪਲ ਪਲ ਦੀ ਹਨਾ।
ਹਾਂਜੀ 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 ਹਾਂਜੀ, ਠੀਕ ਹੈ।
ਠੀਕ ਹੈ, ਕੀ ਨਾਮ ਜੀ ਆਪਣਾ?
ਅਵਤਾਰ ਸਿੰਘ।
ਸਰਦਾਰ ਅਫਸਾਰ ਸਿੰਘ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਜੀ ਆਪਣਾ ਤੇ ਕਿਹੜੀ ਜਗ੍ਹਾ ਤੇ ਆਪਾਂ ਮੌਜੂਦ ਹੈ?
ਸਤਿ ਸ੍ਰੀ ਅਕਾਲ ਜੀ। ਦਿਲਬਾਗ ਸਿੰਘ ਜੀ।
ਕਰਿਓ ਜ਼ਰੂਰ।
ਆਪਾਂ ਪਿੰਡ ਕੁਤਬਦੀਨ ਵਾਲਾ ਤੋੜਾਂ ਵਾਲੀ ਬੈਗ ਤੇ ਜੀ।
ਤੋੜਾਂ ਵਾਲੀਆਂ ਬਾਈਕਾਂ ਤੇ ਆਪਾਂ ਮੌਜੂਦ ਆ। ਮੈਂ ਇੱਥੋਂ ਵੀ ਅੱਗੇ ਰੋਜ਼ ਵੀਡੀਓ ਪਾਉਣਾ ਨਾ ਕਾਫੀ।
ਹਾਂਜੀ, ਰੋਡ ਹੈ ਜੀ। ਹਾਂਜੀ ਹਾਂਜੀ, ਵੇਖਦੇ ਹਾਂ ਤੁਹਾਡੀਆਂ ਵੀਡੀਓ।
ਵੈਸੇ ਪਾਣੀ ਇਹ ਹੁਣ ਆਪਣੀ ਜਾਣਕਾਰੀ ਸਹੀ ਹੁੰਦੀ ਹੈ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ, ਮਿਹਰਬਾਨੀ।
ਬਿਲਕੁਲ ਬਿਲਕੁਲ ਜੀ।
ਤੇ ਹੁਣ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਹੋ ਆਪਣੇ ਅਗਲੇ ਬੈਠੇ ਵੀਰਾਂ ਨੂੰ, ਜਾਂ ਕਿੰਨਾ ਕੁ ਦੱਸਣਾ ਚਾਹੁੰਦੇ ਹੋ ਪਾਣੀ ਦਾ ਵਹਾਅ ਕਿੰਨਾ ਕਿੰਨਾ ਕੁ ਤੇਜ਼ ਆ, ਕਿੰਨਾ ਕੁ ਡਰਨਾ ਚਾਹੀਦਾ ਜਾਂ ਕੀ ਹਿਸਾਬ ਕਿਤਾਬ ਆ?
ਪਾਣੀ ਤੇਜ਼ ਵਗਦਾ, ਪਾਣੀ ਚੜ੍ਹਦਾ ਜੀ।
ਠੀਕ ਹੈ,
ਅਤੇ ਸਾਡੇ ਕੱਲ੍ਹ ਕੋਈ ਤਕਰੀਬਨ ਅੱਠ ਨੌ ਵਜੇ ਪਾਣੀ ਨਿਕਲਿਆ ਅਤੇ ਜੋ ਮੋਹਨਪੁਰੀਆਂ ਦੀ, ਹਾਂਜੀ, ਮੋਹਨਪੁਰੀਆਂ ਦੀ ਬਹਿਕ ਤੱਕ ਪਹੁੰਚ ਚੁੱਕਾ ਹੈ।
ਠੀਕ ਹੈ, ਠੀਕ ਹੈ,
ਹਾਂ, ਅਤੇ ਰਾਤ ਦਾ ਪਾਣੀ ਚੜ੍ਹੀ ਜਾਂਦਾ ਜੀ।
ਠੀਕ ਹੈ।
ਹਾਂਜੀ,
ਜਿਹੜੇ ਨੀਵੇਂ ਇਲਾਕੇ ਉਹਨਾਂ ਨੂੰ ਥੋੜ੍ਹਾ ਬਚਾਅ ਕਰਨ ਦੀ ਕੋਸ਼ਿਸ਼ ਹੈ,
ਉਹਨਾਂ ਨੂੰ ਬਚਾਅ ਕਰਨ ਦੀ ਕੋਸ਼ਿਸ਼ ਹੈ, ਪਾਣੀ ਅਜੇ ਵੀ ਚੜ੍ਹੀ ਜਾਂਦਾ।
ਉਹਨਾਂ ਨੂੰ ਥੋੜ੍ਹਾ ਆਪਣਾ ਬਚਾਅ ਹੀ ਕਰਨਾ ਚਾਹੀਦਾ, ਕਿਉਂਕਿ ਪਾਣੀ ਵਧਣ ਦੇ ਸਾਰ ਹੁਣ ਚੱਲਦੇ ਪਏ ਆ।
ਹਾਂ, ਬਚਾਅ ਹੀ ਕਰਨਾ ਚਾਹੀਦਾ ਜੀ। ਅਤੇ ਪਾਣੀ, ਹਾਂਜੀ ਹਾਂਜੀ ਹਾਂਜੀ,
ਠੀਕ ਆ ਬਾਬੂ, ਉਹ ਉੱਥੇ ਨਿਸ਼ਾਨੀ ਲਾ ਦੇ, ਵੀਡੀਓ ਬੰਦੀ ਬੰਦੀ ਤੱਕ ਆਪਾਂ ਨੂੰ ਪਤਾ ਲੱਗ ਜੂ ਕਿੰਨਾ ਕੁ ਪਾਣੀ ਚੜ ਗਿਆ ਵਾ। ਠੀਕ ਆ, ਤੇ ਬਾਕੀ ਆਪਣਾ ਕਿੰਨਾ ਕੁ ਇੱਧਰ ਫਸਲਾਂ ਖਰਾਬ ਹੋ ਚੁੱਕੀਆਂ, ਝੋਨੇ ਕਿੰਨੇ ਖਰਾਬ?
ਬਹੁਤ ਖਰਾ ਦਿਖੀ ਜਾਂਦਾ, ਬਹੁਤ ਜ਼ਿਆਦਾ ਖਰਾਬਾ ਹੋਈ ਜਾਂਦਾ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਆ ਵੀਰ ਜੀ ਆਪਣੇ ਲਾ ਰਿਹਾ, ਮੈਂ ਵੀਡੀਓ ਦੇ ਐਂਡ ਦੇ ਵਿੱਚ ਇਹ ਸ਼ਾਰਟ ਵੀ ਲਾ ਦੂੰਗਾ, ਤੁਹਾਨੂੰ ਦੱਸ ਦਾਂਗੇ ਕਿ ਜਿਹੜਾ ਕਿੰਨਾ ਕੁ ਪਾਣੀ ਵੱਧ ਰਿਹਾ। ਤੇ ਆਪਣੇ ਖੜੇ ਖੜੇ ਮੇਰੇ ਹਿਸਾਬ ਨਾਲ ਤੇ ਤਾਂ ਨੂੰ ਪਾਣੀ ਬਹੁਤ ਆ ਗਿਆ ਸਾਡੇ ਖੜਿਆ ਖੜੇ, ਕਿਉਂਕਿ ਸਵੇਰੇ ਹੋ ਸਕਦਾ ਕਿ ਸਵੇਰੇ ਛੇ ਵਜੇ ਪਾਣੀ ਛੱਡਿਆ ਹੋਵੇ।
ਸਵੇਰੇ ਛੇ ਵਜੇ ਉਹ ਉੱਥੇ ਹੀ ਪਾਣੀ ਪਿੱਛੇ ਸੀਗਾ।
ਅੱਛਾ ਠੀਕ ਆ। ਆਵੇ ਨਾ ਇੱਥੋਂ ਆ ਤੁਹਾਨੂੰ ਮੈਂ ਇੱਕ ਤੀਲਾ ਦਿਖਾ ਦਿੰਨਾ, ਇੱਕ ਮਿੰਟ।
ਹਾਂ,
ਇਹ ਆਓ ਜਿਹੜਾ ਤੀਲਾ ਤੁਸੀਂ ਹਿਲਦਾ ਦੇਖਦੇ ਹੋਵੋਗੇ, ਇਹ ਮਤਲਬ ਕਹਿ ਲੋਗੇ ਇਹ ਪਾਣੀ ਜ਼ੋਰ ਮਾਰਦਾ ਐਨੂੰ ਜ਼ੋਰ ਨਾਲ। ਇੱਥੋਂ ਇਹ ਮਤਲਬ ਕਿ ਪਤਾ ਲੱਗਦਾ ਕਿ ਪਾਣੀ ਜਿਹੜਾ ਲਗਾਤਾਰ ਚੜ ਰਿਹਾ ਹੈ। ਆ ਤੁਸੀਂ ਅੰਦਾਜ਼ਾ ਲਗਾ ਲਓ ਪਾਣੀ ਦਾ ਆਪ ਹੀ ਹਿਸਾਬ ਕਿਤਾਬ।
ਆਵੇ ਨਿਸ਼ਾਨੀ ਕਿਸੇ ਲਾਈ ਇੱਥੇ ਲਾਇਆ ਕੇ ਗਿਆ ਜੀ
ਹਾਂਜੀ ਹਾਂ, ਇਹ ਸਵੇਰੇ ਤੜਕੇ ਲਾਈ ਕਿਸੇ ਵੀਰ ਨੇ ਛੇ ਵਜੇ, ਤੜਕੇ ਕੋਈ ਹਨੇਰੇ ਲਾ ਕੇ ਗਿਆ, ਪੰਜ ਕੁ ਵਜੇ ਨਿਸ਼ਾਨੀ ਲੱਗੀ ਆ
ਪੰਜ ਕੁ ਵਜੇ ਲੱਗੀ।
ਪਾਣੀ
ਇੱਥੇ ਆ ਗਿਆ।
ਤੇ ਪਾਣੀ ਇੰਨਾ ਗਾਂਹ ਵੱਧ ਗਿਆ, ਪਾਣੀ ਪੂਰਾ ਤੇਜ਼ੀ 'ਚ ਚੱਲ ਰਿਹਾ।
ਵੇਖੋ ਚੜੇ।
ਸੋ ਬਾਕੀ ਆਪਣੇ ਨਾਲ ਵੀਰ ਜੀ ਮੌਜੂਦ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਘਰ ਇੱਥੇ ਉੱਪਰ ਹੀ ਆ?
ਹਾਂਜੀ, ਆਪਣਾ ਸਾਹਮਣੇ।
ਅੱਛਾ, ਆ ਇੱਕ ਮਿੰਟ ਤੁਹਾਨੂੰ ਵੀਰ ਦਾ ਘਰ ਵੀ ਦਿਖਾ ਦਿੰਦੇ ਆ। ਆਹ ਵੀਰ ਦਾ ਘਰ ਆ ਜੀ ਬਿਲਕੁਲ ਦਰਿਆ ਦੇ ਕੰਢੇ ਤੇ। ਤੇ ਇਹਨਾਂ ਕੋਲੋਂ ਵੀਰਾਂ ਕੋਲੋਂ ਆਪਾਂ ਜਿਹੜੀ ਦੂਜੇ ਵੀਰ ਕੋਲੋਂ ਪੁੱਛਗਿੱਛ ਵੀ ਕਰਦੇ ਰਹਿੰਦੇ ਹਾਂ, ਪਾਣੀ ਦੀ ਜਿਹੜੀ ਖਬਰ ਉਹ ਤੁਹਾਡੇ ਤੱਕ ਸਹੀ ਪਹੁੰਚਾਉਂਦੇ ਰਹਿੰਦੇ ਆ। ਸੋ ਵੀਰ ਜੀ ਤੁਸੀਂ ਹੁਣ ਦੱਸੋ, ਤੁਸੀਂ ਮੌਕੇ ਤੇ ਗੱਲ ਕਰੀ ਚੌਵੀ ਘੰਟੇ ਇੱਥੇ ਮੌਜੂਦ ਹੋ, ਕੀ ਹਿਸਾਬ ਕਿਤਾਬ ਆ ਪਾਣੀ ਦਾ ਤੇ ਕਿੰਨਾ ਕੁ ਚੜ ਰਿਹਾ ਜੀ?
ਪਾਣੀ ਤਕਰੀਬਨ ਰੋਜ਼ ਦੇ ਰੋਜ਼ ਜਿੰਨਾ ਵੀ ਆ ਵਧੀ ਜਾਂਦਾ, ਘਟਦਾ ਨਹੀਂਗਾ।
ਹੂੰ
ਮਤਲਬ ਕੋਈ ਅੱਧਾ ਫੁੱਟ ਤਕਰੀਬਨ ਕਰਦਿਆਂ ਕਰਦਿਆਂ ਬਾਹਰ ਨਿਕਲ ਹੀ ਗਿਆ।
ਹੂੰ ਕੱਲ ਦਾ ਪਾਣੀ ਕਿੰਨਾ ਕੁ ਚੜ ਚੁੱਕਾ ਜੀ?
ਕੱਲ੍ਹ ਦਾ ਤਾਂ ਤਕਰੀਬਨ ਪੰਜਾਹ ਫੁੱਟ, ਡੇਢ ਫੁੱਟ ਚੜ੍ਹ ਗਿਆ ਪਾਣੀ।
ਕਿਉਂ ਕੱਲ ਪਾਣੀ ਇੱਕਦਮ ਛੱਡਿਆ ਨਾ ਜਦੋਂ, ਉਹਦੇ ਵਹਾਅ ਜ਼ਿਆਦਾ ਹੋ ਗਿਆ ਨਾ।
ਹਾਂਜੀ ਹਾਂਜੀ, ਕੱਲ੍ਹ ਉੱਪਰ ਨਹੀਂ ਸੀ ਸ- ਸਵੇਰੇ ਤੇ ਮੁੜ ਕੇ ਬਾਅਦ ਸ਼ਾਮਾਂ ਤੱਕ ਬਾਹਰ ਨਿਕਲ ਗਿਆ।
ਹੂੰ
ਹਾਂ ਤਕਰੀ ਹਾਂਜੀ, ਆਵੇ ਡੁੱਬ ਹੀ ਚੱਲੇ ਆ।
ਹੁਣ ਇਹਨਾਂ ਝੋਨਿਆਂ 'ਚ ਵੀ ਪਾਣੀ ਪੈ ਗਿਆ। ਠੀਕ ਆ, ਆਹ ਜਿਹੜੇ ਝੋਨੇ ਹੈ ਉਸਲੇ ਪਾਸੇ ਵਾਹਵਾ ਉੱਚੀ ਥਾਂ 'ਤੇ ਆਪਾਂ ਖੜੇ ਆਂ ਤੇ।
ਹਾਂਜੀ ਹਾਂਜੀ, ਫੁੱਲ ਉੱਚਾ।
ਠੀਕ ਆ, ਤੇ ਬਾਕੀ ਜਿਹੜਾ ਆਪਣਾ ਥੋੜ੍ਹਾ ਜਿਹਾ ਆਪਾਂ ਇਹ ਵੀ ਬੇਨਤੀ ਕਰਨੀ ਕਿ ਥੋੜ੍ਹਾ ਡਰ ਦਾ ਮਾਹੌਲ ਨਾ ਬਣਾਓ ਹਨਾ, ਕਿਉਂਕਿ ਅੱਗੇ ਲੋਕ ਵਿਚਾਰੇ ਡਰੇ ਸਹਿਮੇ ਪਏ, ਅੱਗੇ ਇੱਕ ਪਾਣੀ ਦਾ ਤਾਂ ਕੰਮ ਆ ਸਾਰਾ, ਜਿਹੜੀ ਸਹੀ ਜਾਣਕਾਰੀ ਉਹ ਆਪਾਂ ਨੂੰ ਪਹੁੰਚਾਉਣੀ ਚਾਹੀਦੀ ਪਲ ਪਲ ਦੀ ਹਨਾ।
ਹਾਂਜੀ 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 ਹਾਂਜੀ।
ਤੇ ਹੋਰ ਤੁਸੀਂ ਕੁਝ ਅਪੀਲ ਕਰਨੀ ਚਾਹੁੰਦੇ ਹੋ?
ਅਪੀਲ ਤੇ ਚਲੋ ਇਹੋ ਹੀ ਆ ਵੀ ਆਪਦਾ ਨਾ ਬਚਾਅ ਹੀ ਰੱਖਣਾ ਚਾਹੀਦਾ ਜੋ ਵੀ ਆ, ਤੇ ਸਰਕਾਰ ਨੂੰ ਚਾਹੀਦੀ ਅਨੁਸਾਰ ਲੈਣੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਸੋ ਹੋਰ ਆਪਣੇ ਕੋਲ ਵੀਰ ਜੀ ਮੌਜੂਦ ਆ, ਉਹਨਾਂ ਨਾਲ ਵੀ ਕਰਦੇ ਆ ਗੱਲਬਾਤ, ਕੋਸ਼ਿਸ਼ ਕਰਾਂਗੇ ਵੀਰ ਜੀ। ਹਾਂ। ਤੇ ਇਹ ਵੀਰ ਜੀ ਪਿਛਲੇ ਪਾਸੋਂ ਆਏ ਆ, ਫੱਤੇ ਵਾਲੇ ਪਾਸਿਓਂ, ਕੁਤਬਦੀਨ ਵਾਲੇ ਪਾਸਿਓਂ। ਇਹਨਾਂ ਨੂੰ ਪੁੱਛਦੇ ਆ ਕਿ ਜਿਹੜਾ ਪਾਣੀ ਆ ਉਹ ਕਿੱਥੇ ਕੁ ਜਿਹੜਾ ਲਗਭਗ ਉਹ ਪਹੁੰਚ ਚੁੱਕਾ, ਕਿਉਂਕਿ ਇਹਨਾਂ ਤੋਂ ਅਗਲੇ ਪਾਸੇ ਆਪਾਂ ਨੂੰ ਪਾਣੀ ਲ- ਪਤਾ ਲੱਗੂਗਾ। ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਕਿੱਥੇ ਕੁ ਪਾਣੀ ਪਹੁੰਚ ਗਿਆ ਅਗਲੇ ਪਾਸੇ? ਤੁਸੀਂ ਉਧਰੋਂ ਆਏ ਹੋ, ਥੋੜਾ ਉੱਚਾ ਕਰ ਲੈ।
ਮੇਰੇ ਬੰਨ ਕੋਲ ਲੱਗ ਚੱਲਾ ਪਿਆ।
ਆਪਣੇ ਬੰਨ ਕੁਤਬਦੀਨ ਵਾਲੇ ਕੋਲੇ, ਮਤਲਬ ਕਿ ਦਰਿਆ, ਸੌਰੀ, ਝੋਨੇ ਦੇ ਵਿੱਚ ਵਿੱਚ ਪਾਣੀ ਜਾ ਰਿਹਾ, ਜਿਹੜੀਆਂ ਪਈਆਂ ਪੁਈਆਂ ਸਾਰੀਆਂ ਪਾਰ ਕਰ ਗਿਆ,
ਹਾਂਜੀ। ਹਾਂ, ਝੋਨੇ ਦੇ ਵਿੱਚ ਵਿੱਚ ਜਾ ਰਿਹਾ ਪਾਣੀ। ਹਾਂ, ਪਾਰ ਕਰ ਗਿਆ, ਪੁਲੀਆਂ ਚੱਲਣ ਲੱਗ ਪਈਆਂ ਜਿਵੇਂ ਸੜਕ ਦੇ ਥੱਲੇ।
ਅੱਛਾ, ਪੁਲੀਆਂ ਜਿਹੜੀਆਂ ਚੱਲਦੀਆਂ ਛ ਲਾਈਆਂ ਹੁੰਦੀਆਂ ਨੇ।
ਹੂੰ।
ਤੇ ਕਿੰਨਾ ਕੁ ਪਾਣੀ ਤੇਜ਼ ਆ ਜਾਂ ਕਿੰਨਾ ਕੁ ਪਾਣੀ ਵਧਣ ਦੇ ਆਸਾਰ ਹੈਗੇ ਆ ਜੇ ਆਪਾਂ ਨੂੰ?
ਪਾਣੀ ਜਿਵੇਂ ਸਲੋ ਸਲੋ ਵੱਧਦਾ ਪਿਆ ਸੀ ਜੀ।
ਮਤਲਬ ਕਿ ਥੋੜਾ ਵਾਧਾ ਪਿਆ ਹਨਾ, ਜੇ ਆਪਾਂ ਕਹਿ ਦਈਏ ਹੋ ਸਕਦਾ ਬਚਾਅ ਵੀ ਹੋ ਸਕਦਾ ਅਜੇ ਫਿਲਹਾਲ
ਹੂੰ। ਬਚਾਅ ਵੀ ਹੋ ਸਕਦਾ ਜੇ ਪਿੱਛੋਂ ਪਾਣੀ ਲੈ ਜੇ ਤੇ ਜਿਵੇਂ ਨਾ ਲਵੇ ਤੇ ਫਿਰ ਸ਼ਾਮਾਂ ਤੱਕ ਜਿਵੇਂ ਬੰਨ੍ਹ ਨਾ ਲੱਗ ਸਕਦੇ ਆ।
ਬੰਨ ਨਾਲ, ਜਾਂ ਜਿਵੇਂ ਆ ਨਿੱਕੇ ਝੋਨੇ ਜਿੱਥੇ ਆਪਾਂ ਖੜੇ ਆ ਉੱਚੀ ਥਾਂ ਤੇ, ਇਹ ਡੁੱਬ ਸਕਦੇ ਆ ਨਾ।
ਹੂੰ। ਹੂੰ।
ਠੀਕ ਆ। ਤੇ ਪਾਣੀ ਮਤਲਬ ਕਿ ਚੜ੍ਹਦਾ ਪਿਆ, ਪਰ ਸਲੋ ਸਲੋ ਚੜ੍ਹਦਾ ਪਿਆ ਨਾ।
ਹਾਂ, ਸਲੋ ਸਲੋ ਚੜ੍ਹਦਾ ਪਿਆ ਜੀ।
ਠੀਕ ਆ, ਮਿਹਰਬਾਨੀ ਵੀਰ ਜੀ। ਤੇ ਆਪਣੀ ਓਕੇ ਰਿਪੋਰਟ ਆ। ਠੀਕ ਆ। ਸੋ ਆਪਾਂ ਤੁਹਾਨੂੰ ਜਿਹੜੀ ਇਸ ਸਮੇਂ ਜਾਣਕਾਰੀ ਮੇਰੇ ਵੀਰੋ ਦੇਤੀ ਆ, ਆਪਾਂ ਮੌਜੂਦ ਆ ਵੀਰੇ ਤੁੜਾ ਦੀਆਂ ਬਾਈਕਾਂ ਦੇ ਨਾ, ਤੇ ਇੱਥੇ ਇਸ ਜਗ੍ਹਾ ਤੇ ਮੌਜੂਦ ਆ। ਮੈਂ ਨੇੜੇ ਕਰਕੇ ਤੁਹਾਨੂੰ ਕੋਸ਼ਿਸ਼ ਕਰਦਾ ਦਿਖਾਉਣ ਦੀ ਇੱਕ ਵਾਰੀ। ਅੱਗੇ ਵੀ ਆਪਾਂ ਜਿਹੜੀਆਂ ਦੋ ਤਿੰਨ ਵੀਡੀਓ ਇੱਥੋਂ ਅਪਲੋਡ ਉਹ ਕੀਤੀਆਂ ਨੇ। ਸੋ ਬਾਕੀ ਮੈਂ ਤੁਹਾਨੂੰ ਸਾਰਾ ਜਿਹੜਾ ਪਾਣੀ ਦਾ ਵਹਾਅ, ਤੁਸੀਂ ਆਪਣੇ ਬੈਕ ਸਾਈਡ ਸਾਰੇ ਪਾਸੇ ਜਿਹੜਾ ਪਾਣੀ ਆ ਉਹ ਦੇਖ ਸਕਦੇ ਹੋ, ਦੂਰ ਦੂਰ ਤੱਕ ਤੁਹਾਨੂੰ ਜਿਹੜਾ ਪਾਣੀ ਹੀ ਨਜ਼ਰ ਆਵੇਗਾ। ਸੋ ਜਿਹੜੀ ਜਗ੍ਹਾ ਤੇ ਅਸੀਂ ਮੌਜੂਦ ਆ, ਮੈਂ ਵਾਰ-ਵਾਰ ਬੇਨਤੀ ਕਰਦਾ ਕਿ ਇਹ ਜਗ੍ਹਾ ਕਾਫੀ ਉੱਚੀ ਆ। ਜੇਕਰ ਇੱਥੇ ਪਾਣੀ ਚੜ੍ਹਦਾ ਵੱਡੇ ਪੱਧਰ ਤੇ, ਝੋਨੇ ਡੁੱਬਦੇ ਜਿਵੇਂ ਡੁੱਬਣੇ ਸ਼ੁਰੂ ਹੋ ਚੁੱਕੇ ਆ, ਤੇ ਅਗਲੇ ਜਿਹੜੇ ਨੀਵੇਂ ਇਲਾਕੇ ਜਾਂ ਫੱਤੇ ਵਾਲੇ ਏਰੀਆ ਜਾਂ ਕੁਤਬਦੀਨ ਬਸਤੀ ਆ, ਉਹਨਾਂ ਏਰੀਆ ਦੇ ਵਿੱਚ ਬੜੀ ਆਸਾਨੀ ਨਾਲ ਜਿਹੜਾ ਪਾਣੀ ਪਹੁੰਚ ਜਾਊਗਾ। ਹੁਣ ਜੇਕਰ ਉੱਚੀ ਜਗ੍ਹਾ ਤੇ ਜਿੱਥੇ ਹੀ ਮੌਜੂਦ ਆ, ਇੱਥੇ ਪਾਣੀ ਚੜ੍ਹਨਾ ਸ਼ੁਰੂ ਹੋ ਚੁੱਕਿਆ, ਝੋਨੇ ਜਿਹੜੇ ਆ ਉਹ ਮਤਲਬ ਕਿ ਥੋੜ੍ਹਾ ਥੋੜ੍ਹਾ ਪਾਣੀ ਉਹਨਾਂ ਵਿੱਚ ਪੈਣਾ ਸ਼ੁਰੂ ਹੋ ਚੁੱਕਿਆ, ਤੇ ਜਿਹੜਾ ਅਗਲੇ ਪਾਸੇ ਬਸਤੀ ਕੁਤਬਦੀਨ ਵਾਲੀ, ਉੱਥੇ ਵੀ ਜਿਹੜਾ ਪਾਣੀ ਪਹੁੰਚਣਾ ਸ਼ੁਰੂ ਹੋ ਚੁੱਕਿਆ, ਜਿਹੜੀਆਂ ਕਾਫੀ ਪੁਲੀਆਂ ਵੀ ਚੱਲਣ ਲੱਗ ਪਈਆਂ, ਵੀਰ ਨੇ ਵੀ ਤੁਹਾਨੂੰ ਦੱਸਿਆ ਵਾ। ਸੋ ਵੀਡੀਓ ਮੇਰੇ ਵੀਰੋ ਜਰੂਰ ਚੱਲਦੀ ਚੱਲਦੀ ਸ਼ੇਅਰ ਜਰੂਰ ਕਰ ਦਿਓ, ਕਮੈਂਟਾਂ ਵਿੱਚ ਆਪਣੇ ਪਿੰਡ ਦਾ ਨਾਮ ਜਰੂਰ ਲਿਖੋ। Sukh Lattia ਦੀ ਤੁਸੀਂ ਆਪਣਾ YouTube channel subscribe ਕਰਕੇ ਰੱਖ ਲਓ, ਪਲ ਪਲ ਦੀ ਜਿਹੜੀ ਖਬਰ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ ਤੇ ਅਗਲੀ ਜਾਣਕਾਰੀ ਲਈ ਤੁਸੀਂ ਆਪਣੇ ਨਾਲ ਜੁੜੇ ਰਹੋ। ਬਹੁਤ ਬਹੁਤ।